ਅਸੀਂ ਤੇ ਅੱਤਵਾਦੀਆਂ ਦੇ ਟਿਕਾਣੇ ਤੇ ਕੀਤਾ, ਉਹ ਸਿਵਲੀਅਨ ਤੇ ਕਰ ਰਹੇ ਨੇ। ਭੈਣਾਂ ਦੀ ਬੇਪਤੀ ਕਰਕੇ ਉਹਨਾਂ ਨੂੰ ਕਨਵਰਟ ਕੀਤਾ ਮੁਸਲਮਾਨਾਂ 'ਚ। ਜਾ ਕੇ ਵੇਖ ਲਓ, ਗਵਾਹ ਹੈ ਇਸ ਚੀਜ਼ ਦਾ, ਮਿਨੋਰਟੀ ਹੈ ਹੀ ਨਹੀਂ, ਖਤਮ ਕਰਤੀ ਇਹਨਾਂ ਨੇ ਪਾਕਿਸਤਾਨ 'ਚ। 2 ਲੱਖ ਤੋਂ ਵੱਧ ਨੌਜਵਾਨ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨਾਲ ਮਾਰਿਆ, ਜਿਹੜਾ ਅੱਜ ਤੱਕ ਵੀ ਆ ਰਿਹਾ ਤੁਹਾਡਾ ਨਸ਼ਾ ਡਾਇਰੈਕਟ। ਹਜ਼ਾਰਾਂ ਟਨ ਨਸ਼ਾ ਤੁਸੀਂ ਪੰਜਾਬ 'ਚ ਘੱਲਿਆ ਪਿਛਲੇ ਲੰਬੇ ਸਮੇਂ ਤੋਂ। ਜਦੋਂ ਅਸੀਂ ਫੇਰ ਨਹੀਂ ਝੁਕੇ ਤੁਹਾਡੇ ਅੱਗੇ, ਫੇਰ ਤੁਸੀਂ ਇਹੋ ਜਿਹੇ ਅੱਤਵਾਦੀ ਹਰਕਤਾਂ ਇੰਡੀਆ ਦੇ ਨਾਲ ਖੇਡਦੇ ਜੇ। ਅਸੀਂ 65 71 ਟੱਪਣ ਦਿੱਤਾ ਤੇ ਨਾ ਤੁਹਾਨੂੰ ਟੱਪਣ ਦਈਏ ਹੁਣ।
ਤਾਂ ਸਾਡੇ ਨਾਲ ਸਾਂਸਦ Gurjeet Singh Aujla ਮੌਜੂਦ ਨੇ। ਤਾਂ ਅੱਜ ਪ੍ਰੋਟੈਸਟ ਕੀਤਾ ਗਿਆ, ਖਾਸ ਕਰਕੇ ਸਿੱਖ ਕਮਿਊਨਿਟੀ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਸਿੱਖ ਕਮਿਊਨਿਟੀ ਨੂੰ ਪ੍ਰੋਟੈਸਟ ਇਸ ਕਰਕੇ ਕੀਤਾ ਗਿਆ ਕਿ ਇੱਕ ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਭਾਰਤ ਪਾਕਿਸਤਾਨ ਦੀ ਤਣਾਅ ਆ, ਉਹਦੇ 'ਚ ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਇਹ ਅਟੈਕ ਕਰ ਰਹੇ ਨੇ ਔਰ ਸਿਵਲੀਅਨ ਦੇ ਉੱਤੇ ਅਟੈਕ ਹੋ ਰਿਹਾ। ਅਸੀਂ ਤੇ ਅੱਤਵਾਦੀਆਂ ਦੇ ਟਿਕਾਣੇ ਤੇ ਕੀਤਾ, ਉਹ ਸਿਵਲੀਅਨ ਤੇ ਕਰ ਰਹੇ ਨੇ। ਸਾਡੀਆਂ ਡਿਫੈਂਸ ਫੌਜਾਂ ਦੀ ਬਹੁਤ ਤਗੜੀ, ਅਸੀਂ ਉੱਤੇ ਮਾਣ ਕਰਦੇ ਹਾਂ, ਉਹਨਾਂ ਨੇ ਸਾਰੇ ਡਿਫਿਊਜ਼ ਕੀਤੇ ਨੇ। ਕੁਝ ਨੁਕਸਾਨ ਵੀ ਹੋਇਆ ਕਸ਼ਮੀਰ 'ਚ, ਸਾਡਾ ਬਹੁਤ ਨੁਕਸਾਨ ਹੋਇਆ ਕਸ਼ਮੀਰ ਵਾਲੀ ਸਾਈਡ ਤੇ, ਜੰਮੂ ਕਸ਼ਮੀਰ 'ਚ। ਔਰ ਅੱਜ ਉਹਨਾਂ ਦੇ ਇੱਕ ਜਨਰਲ ਜਿਹੜਾ ਸਪੋਕਸਪਰਸਨ ਹੈ ਮਿਲਟਰੀ ਦਾ, ਉਹ ਕਹਿ ਰਿਹਾ ਕਿ ਅਸੀਂ ਸਿੱਖਾਂ ਦੇ ਅਟੈਕ ਨਹੀਂ ਕੀਤਾ, ਇਹ ਪਾਕ ਇੰਡੀਅਨ ਕਰ ਰਿਹਾ। ਮੈਂ ਅੱਜ ਉਹਦੀ ਅੱਖਾਂ ਖੋਲ੍ਹੀਆਂ ਨੇ ਕਿ ਤੁਹਾਨੂੰ ਤੇ ਲੋਕ ਜਾਣਦੇ ਆ, ਮੁਗਲਾਂ ਵੇਲੇ ਤੋਂ ਤੁਸੀਂ ਲੱਗੇ ਜੇ ਸਾਡੇ ਗੁਰੂਆਂ ਦੇ ਨਾਲ, ਤੁਸੀਂ ਜ਼ੁਲਮ ਕਰਦੇ ਸੀ, ਗੁਰੂ ਸਾਡੇ ਡੱਕਦੇ ਸੀ, ਤੁਸੀਂ ਤੱਤੀਆਂ ਤਵੀਆਂ ਤੇ ਬਿਠਾਏ, ਤੁਸੀਂ ਚਰਖੜੀਆਂ ਤੇ ਚੜ੍ਹਾਏ, ਸੀਸ ਕੱਟੇ, ਤੁਸੀਂ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ, ਸੀ ਨਹੀਂ ਹੋਈ। ਚਲੋ ਮਨੁੱਖਤਾ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਅਸੀਂ ਉਹਨਾਂ ਦੀ ਕੌਮ ਹੈ, ਬਾਬੇ ਨਾਨਕ ਦੀ ਕੌਮ ਹੈ, ਅਸੀਂ ਸ਼ਾਂਤੀ ਪਸੰਦ ਲੋਕ ਹੈ। ਫਿਰ ਤੁਸੀਂ ਉੱਥੇ ਨਹੀਂ ਰੁਕੇ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ, ਚਲੋ ਵੰਡ ਹੋ ਗਈ, ਸਾਡਾ ਨੁਕਸਾਨ ਬਹੁਤ ਹੋਇਆ, ਸਾਡਾ ਬਹੁਤ ਭਾਈਚਾਰਾ ਉੱਥੇ ਰਹਿ ਗਿਆ, ਸਿੱਖ ਵੀ ਤੇ ਹਿੰਦੂ ਵੀ। ਇਹਨਾਂ ਨੇ ਸਾਰੀਆਂ ਆਪਣੀ ਧੀਆਂ ਭੈਣਾਂ ਦੀ ਬੇਪਤੀ ਕਰਕੇ ਉਹਨਾਂ ਨੂੰ ਕਨਵਰਟ ਕੀਤਾ ਮੁਸਲਮਾਨਾਂ 'ਚ। ਜਾ ਕੇ ਵੇਖ ਲਓ, ਗਵਾਹ ਹੈ ਇਸ ਚੀਜ਼ ਦਾ, ਮਿਨੋਰਟੀ ਹੈ ਹੀ ਨਹੀਂ, ਖਤਮ ਕਰਤੀ ਇਹਨਾਂ ਨੇ ਪਾਕਿਸਤਾਨ 'ਚ। ਇਹ ਠੇਕੇਦਾਰ ਬਣਦੇ ਸਿੱਖਾਂ ਦੇ। ਮੈਂ ਦੱਸਣਾ ਚਾਹੁੰਦਾ, ਤੁਸੀਂ ਨਸਲ ਕੁਸ਼ੀ 2 ਲੱਖ ਤੋਂ ਵੱਧ ਨੌਜਵਾਨ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨਾਲ ਮਾਰਿਆ, ਜਿਹੜਾ ਅੱਜ ਤੱਕ ਵੀ ਆ ਰਿਹਾ ਤੁਹਾਡਾ ਨਸ਼ਾ ਡਾਇਰੈਕਟ। ਹਥਿਆਰ ਦੇ ਰਹੇ ਜੇ ਸਾਨੂੰ, ਖਾਨਾ ਜੰਗੀ 'ਚ ਪਾ ਰਹੇ ਜੇ। ਕਦੀ ਤੁਸੀਂ ਡੱਕਿਆ ਕੋਈ ਤਸਕਰ ਫੜਿਆ ਪਾਕਿਸਤਾਨ ਦਾ ਵੀ ਉੱਥੇ ਕਿਉਂ ਪੰਜਾਬ ਦੀ ਧਰਤੀ ਤੇ ਨਸ਼ਾ ਘੱਲਦਾ ਹੈ? ਟੰਨਾਂ ਦੇ ਹਿਸਾਬ ਨਾਲ ਨਸ਼ਾ ਆ, ਟੰਨਾਂ ਦੇ ਹਿਸਾਬ ਨਾਲ ਹਜ਼ਾਰਾਂ ਟਨ ਨਸ਼ਾ ਤੁਸੀਂ ਪੰਜਾਬ 'ਚ ਘੱਲਿਆ ਪਿਛਲੇ ਲੰਬੇ ਸਮੇਂ ਤੋਂ। ਜਦੋਂ ਅਸੀਂ ਫੇਰ ਨਹੀਂ ਝੁਕੇ ਤੁਹਾਡੇ ਅੱਗੇ, ਫੇਰ ਤੁਸੀਂ ਇਹੋ ਜਿਹੇ ਅੱਤਵਾਦੀ ਹਰਕਤਾਂ ਇੰਡੀਆ ਦੇ ਨਾਲ ਖੇਡਦੇ ਜੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, 47 'ਚ ਜਿੰਨਾ ਵੀ ਸਾਡਾ ਮੁਸਲਮਾਨ ਭਾਈਚਾਰਾ ਰਿਹਾ, ਜਿਹਨੂੰ ਹੁਣ ਤੁਸੀਂ ਕਾਫਰ ਕਹਿੰਦੇ ਜੇ, ਕਿਉਂਕਿ ਉਹ ਆਜ਼ਾਦੀ ਮਾਣਦੇ ਨੇ ਇੱਥੇ, ਇੱਕ ਵੀ ਮੁਸਲਮਾਨ ਭਾਈਚਾਰੇ ਨੂੰ ਕਨਵਰਟ ਨਹੀਂ ਕੀਤਾ ਗਿਆ ਹਿੰਦੂਆਂ 'ਚ ਜਾਂ ਸਿੱਖਾਂ 'ਚ। ਉਹਨਾਂ ਨੂੰ ਉਹਦੀ ਜ਼ਿੰਦਗੀ ਸਾਡਾ ਸੰਵਿਧਾਨ ਦਿੰਦਾ ਹੈ। ਇਹ ਸਾਡਾ ਇੰਡੀਆ ਹੈ, ਸਾਡਾ ਦੇਸ਼ ਹੈ, ਅਸੀਂ ਕੋਨੇ-ਕੋਨੇ 'ਚ ਸਾਰੇ ਹਾਂ, ਸਾਡਾ ਇੱਕ ਭਾਈਚਾਰਾ ਹੈ। ਔਰ ਅੱਜ ਉਹ ਸਾਨੂੰ ਇਸ ਗੱਲ ਦੀ ਦੱਸ ਰਿਹਾ ਹੈ। ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਨਾ ਤੇ ਮੁਗਲ ਟੱਪਣ ਦਿੱਤੇ, ਤੁਸੀਂ ਧੀਆਂ ਭੈਣਾਂ ਦੀ ਸਾਡੀ ਬੇਇੱਜ਼ਤ ਕਰਦੇ ਸੋ, ਅਸੀਂ ਉਹ ਵੀ ਨਹੀਂ ਹੋਣ ਦਿੱਤੀ। ਨਾ ਅਸੀਂ 65 71 ਟੱਪਣ ਦਿੱਤਾ ਤੇ ਨਾ ਤੁਹਾਨੂੰ ਟੱਪਣ ਦਈਏ ਹੁਣ।
ਤੇ ਅੱਜ ਕੀ ਪ੍ਰੋਟੈਸਟ ਕੇ ਸੁਨੇਹਾ ਕੀ ਦਿੱਤਾ?
ਅਸੀਂ ਉਹਨਾਂ ਦੇ ਪ੍ਰੋਟੈਸਟ ਤੇ ਪੁਤਲੇ ਫੂਕੇ। ਸਿੱਖ ਜਥੇਬੰਦੀਆਂ ਨੇ ਮੈਨੂੰ ਵੀ ਬੁਲਾਇਆ, ਮੈਂ ਵੀ ਉੱਥੇ ਪਹੁੰਚਿਆ। ਉਹ ਕਹਿੰਦੇ ਇਹ ਕੌਣ ਹੁੰਦੇ ਨੇ? ਇਹ ਤੇ ਸਾਡੇ ਨਾਲ ਬਾਬੇ ਨਾਨਕ ਦੇ ਜਿਹੜੀ ਫਿਲਾਸਫੀ ਹੈ, ਮਨੁੱਖਤਾ ਨੂੰ ਖਤਮ ਕਰਨ ਵਾਲੇ ਲੋਕ ਨੇ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਨੂੰ ਇਹ ਖਤਮ ਕਰਨ ਵਾਲੇ ਨੇ। ਇਹ ਤੇ ਧਰਮਾਂ 'ਚ ਤੇ ਵਰਗਾਂ 'ਚ ਵੰਡ ਰਹੇ ਨੇ।
ਪਰ ਇਹ ਕਿਉਂ ਪਾਕਿਸਤਾਨ ਇਸ ਤਰ੍ਹਾਂ ਦੀ ਗੱਲ ਕਰ ਰਿਹਾ? ਕਿਉਂਕਿ ਧਰਮ ਦੇ ਨਾਂ ਦੇ ਉੱਤੇ ਜਿਹੜਾ ਹੈ ਇੱਕ ਜੰਗ ਹੈ, ਠੀਕ ਹੈ, ਉਹਦੇ ਵਿੱਚ ਧਰਮ ਨੂੰ ਲਿਆਉਣ ਦੇ ਖਾਸ ਕਰਕੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਉਹਦੀ ਆਦਤ ਹੈ, ਅੱਜ ਦੀ ਨਹੀਂ, ਉਹਦੀ ਪੁਰਾਣੀ ਹੈ। ਅਸੀਂ ਤਾਂ ਉਹਨੂੰ ਸਮਝਦੇ ਹਾਂ। ਉਹ ਕੀ ਕਰਦਾ ਆ, ਕੁਛ ਜਿਹੜੇ ਟਾਊਟ, ਜਿਹੜੇ ਕੋਈ ਵਿਕਾਊ ਮਾਲ ਹੈ, ਉਹਨੂੰ ਖਰੀਦਦਾ ਆ, ਉਸੇ ਭੇਸ 'ਚ ਆ ਕੇ ਗੱਲਾਂ ਕਰਦੇ। ਲੋਕੀ ਸਮਝਦੇ ਸ਼ਾਇਦ ਸਿੱਖ ਬੋਲਣ ਡੇ। ਸਿੱਖ ਆ ਨੇੜੇ ਅੰਮ੍ਰਿਤਸਰ ਗੁਰੂ ਨਗਰੀ 'ਚ ਵੱਸਦੇ ਨੇ। ਸਿੱਖ ਉਹ ਨੇ ਜਿਹੜੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਵਸੇ ਨੇ, ਜਿਹੜੇ ਦੇਸ਼ ਇਸ 'ਚ ਨਹੀਂ ਰਹਿੰਦੇ, ਜਿਨ੍ਹਾਂ ਦਾ ਲੈਣਾ ਨਹੀਂ ਕੋਈ ਦੇਣਾ ਨਹੀਂ, ਉਹ ਥੋੜ੍ਹਾ ਸਾਨੂੰ ਡਿਸਾਈਡ ਕਰਨਗੇ ਇਸ ਚੀਜ਼ ਨੂੰ।
ਜਿਹੜੇ ਸਿੱਖ ਸੇਵਾ ਵੀ ਕਰ ਰਹੇ, ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ ਬਕਾਇਦਾ। ਅੱਜ ਐਮਈਏ ਦੀ ਪ੍ਰੈਸ ਕਾਨਫਰੰਸ ਵੀ ਕੀਤਾ।
ਉਹ ਪਾਕਿਸਤਾਨ ਆਰਮੀ ਹੈ ਜਿੰਨੀ ਟਰੋਲ ਕਰਦੀ ਆ। ਉਹ ਸੋਸ਼ਲ ਮੀਡੀਆ ਜਿਹੜਾ ਵੀ ਸਿੱਖਾਂ ਨੂੰ ਟਰੋਲ ਕਰ ਰਿਹਾ, ਜਿਹੜੇ ਮਨੁੱਖਤਾ ਦੀ ਗੱਲ ਕਰਦੇ ਆ, ਜਿਹੜੇ ਸਾਂਝੀਵਾਲਤਾ ਦੀ ਗੱਲ ਕਰਦੇ ਆ, ਜਿਹੜੀ ਬਾਬੇ ਨਾਨਕ ਦੀ ਸਾਂਝੀਵਾਲਤਾ ਦੀ ਗੱਲ ਕਰਦੇ ਆ, ਉਹ ਪਾਕਿਸਤਾਨ ਦੀ ਟਰੋਲ ਆਰਮੀ ਹੈ, ਇਹ ਲਿਖ ਲਓ।
ਉਹਨਾਂ ਤੇ ਵੀ
ਉਹ ਹੁਣ ਸਰਕਾਰ ਜਿਹੜਾ ਕਾਨੂੰਨੀ ਕਾਰਵਾਈ ਬਣਦੀ ਕਰੇ। ਬਟ ਸਾਡੇ ਫਿਰ ਵੀ ਫਰੀਡਮ ਆਫ ਸਪੀਚ ਆ ਬਹੁਤ ਵੱਡੀ, ਐਵੇਂ ਤੁਹਾਨੂੰ ਕਹੀਏ, ਸਾਡੇ ਦੇਸ਼ 'ਚ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਪਰ ਜੇ ਉਹਨੂੰ ਕੋਈ ਤੋੜਨ ਤੋੜਨ ਦੀ ਗੱਲ ਕਰੂਗਾ, ਕੁਝ ਵੀ ਕਰਨ ਦੀ ਗੱਲ ਕਰੂਗਾ, ਉਹਦਾ ਜਵਾਬ ਦਿੱਤਾ ਜਾਊਗਾ। ਹੁਣ ਪੁੰਛ ਦੇ ਵਿੱਚ ਗੁਰੂ ਘਰਾਂ ਦੇ ਉੱਤੇ ਹਮਲੇ ਹੋਏ, ਸਾਡਾ ਰਾਗੀ ਸਿੰਘ ਸਾਡੇ ਸ਼ਹੀਦ ਹੋਏ, ਸਾਡਾ ਗ੍ਰੰਥੀ ਸਿੰਘ ਹੋਇਆ ਸ਼ਹੀਦ, ਸਾਡੇ ਮੰਦਰਾਂ ਦੇ ਪੰਡਤ ਸ਼ਹੀਦ ਹੋਏ, ਆਮ ਜਨਤਾ ਸ਼ਹੀਦ ਹੋਈ, ਉੱਥੇ 30 ਦੇ ਕਰੀਬ ਲੋਕ ਮਾਰੇ ਗਏ, ਮੁਸਲਮਾਨ ਭਰਾ ਸਾਡੇ ਸ਼ਹੀਦ ਹੋਏ। ਇਹਨਾਂ ਨੂੰ ਪੁੱਛੋ, ਉਹਨਾਂ ਵਿਚਾਰਿਆਂ 'ਚ ਕਿਸੇ ਵੀ ਗੁਰਦੁਆਰੇ 'ਚ, ਮੈਂ ਚੈਲੰਜ ਕਰਦਾ ਹਾਂ, ਇੱਕ ਵੀ ਅੱਤਵਾਦੀ ਕੋਈ ਪੈਦਾ ਹੋਇਆ ਜਿਹਨੇ ਪਾਕਿਸਤਾਨ ਦਾ ਨੁਕਸਾਨ ਕੀਤਾ ਹੋਵੇ? ਕਿਸੇ ਮੰਦਿਰ 'ਚ ਕੋਈ ਪੈ ਕੇ ਪਾਕਿਸਤਾਨ ਦਾ ਨੁਕਸਾਨ ਕੀਤਾ ਹੋਵੇ? ਕਿਸੇ ਮਸਜਿਦ 'ਚ ਇੱਥੋਂ ਕੋਈ ਪਾਕਿਸਤਾਨ ਦਾ ਨੁਕਸਾਨ ਕੀਤਾ ਹੋਵੇ? ਤੇ ਸਾਡੇ ਤੇ ਹਮਲੇ ਕਿਉਂ? ਤੂੰ ਡਿਫੈਂਸ ਦੀ ਲੜਾਈ ਲੜਨੀ ਤਾਂ ਆਹਮੋ ਸਾਹਮਣੇ ਲੜੋ। ਤੁਸੀਂ ਪਿੱਠ ਪਿੱਛੇ ਵਾਰ ਕਰਦੇ ਜੇ, ਗੁਰੂ ਗੋਬਿੰਦ ਸਿੰਘ ਵੇਲੇ ਤੋਂ ਤੁਸੀਂ ਪਿੱਠ ਪਿੱਛੇ ਵਾਰ ਕਰਦੇ ਆਏ ਜੇ, ਅੱਜ ਦੇ ਨਹੀਂ। ਤੁਸੀਂ ਕੁਰਾਨ ਦੀ ਕਸਮ ਖਾ ਕੇ ਮੁੱਕਰੇ ਸੋ, ਤੁਸੀਂ ਉਹਨਾਂ ਦੀ ਔਲਾਦ ਜੇ। ਸਾਡਾ ਭਾਈਚਾਰਾ, ਸਾਡੇ ਮੁਸਲਮਾਨ ਭਾਈਚਾਰੇ ਭਰਾਵਾਂ ਵਾਂਗੂ ਸਾਡੀ ਰੋਟੀ ਬੋਟੀ ਦੀ ਸਾਂਝ ਹੈ ਉਹਨਾਂ ਨਾਲ। ਅਸੀਂ ਇੱਥੇ ਬਹਿੰਦੇ ਹਾਂ, ਕਦੀ ਉਹਨਾਂ ਕੋਈ ਗੱਲ ਹੀ ਨਹੀਂ ਕੀਤੀ। ਤੁਹਾਨੂੰ ਤਕਲੀਫ ਹੈ ਇੱਥੇ ਬੈਠਿਆਂ ਨੂੰ, ਸਰਹੱਦੋਂ ਪਾਰ, ਜਿਨ੍ਹਾਂ ਨੇ ਸਾਡੀ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ ਪਾਕਿਸਤਾਨ ਦੇ ਵਿੱਚ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਾਂਸਦ Gurjeet Singh Aujla ਨੇ ਵੀ ਤਿੱਖੇ ਬੋਲ ਦਿੱਤੇ ਨੇ ਔਰ ਖਾਸ ਕਰਕੇ ਪਾਕਿਸਤਾਨ ਨੂੰ ਸਿੱਧੀ ਤਾੜਨਾ ਕੀਤੀ ਹੈ ਕਿ ਆਪਣੇ ਹਰਕਤਾਂ ਤੋਂ ਬਾਜ਼ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ। ਔਰ ਭਾਰਤ ਦੀ ਸੈਨਾ ਇਸ ਵੇਲੇ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।